ਚੁੱਕ ਲਾ ਪਰਾਂ, ਪਰਾਂ, ਪਰਾਂ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਸੱਜਣੋ ਪਿੰਡ ਕਲਸ, ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਇਹਨੂੰ ਲੱਗਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਬਾਅਦ 'ਚ ਕਿਸੇ ਨੂੰ ਉਲਾਂਭਾ ਨਹੀਂ ਦੇਣਾ। ਤੇ ਇੱਕ ਤਾਜੀ ਸੂਈ ਸਵਾਈ ਦੂਜਾ ਸੂਆ ਝੋਟੀ ਵਿਖਾਉਣ ਲੱਗੇ ਆ, ਮਗਰ ਜੋ ਮਿਲਕ ਆਫ ਕੱਟਾ। ਬਿਲਕੁਲ ਬਾਰਡਰ ਤੇ ਪਹੁੰਚ ਚੁੱਕੇ ਆ, ਪਿੰਡ ਖੇਮਕਰਨ, ਜ਼ਿਲ੍ਹਾ ਜਿਹੜਾ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਪਿੰਡ ਕਲਸ ਲੱਗਦਾ ਖੇਮਕਰਨ ਦੇ ਵਿੱਚੋਂ। ਤੇ ਬਾਰਡਰ ਜਿਹੜਾ ਆਪਣਾ ਹਿੰਦੁਸਤਾਨ ਤੇ ਪਾਕਿਸਤਾਨ ਦਾ, ਇੰਡੀਆ ਦਾ, ਬਿਲਕੁਲ ਪਿੰਡ ਕਲਸ ਦੇ ਦੂਸਰੀ ਸਾਈਡ ਪਿੰਡ ਜਿਹੜਾ ਤਰਗੇ ਆ। ਠੀਕ ਆ ਜੀ, ਉੱਥੇ ਪਹੁੰਚ ਚੁੱਕੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਸਾਡੇ ਹੌਸਲੇ ਨੂੰ ਵਧਾਇਓ। ਤੇ ਜੋ ਭਾਊ ਤੋਂ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਆ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਹਾਂਜੀ।
ਠੀਕ ਹੈ ਜੀ। ਜਮਾਂ ਬਾਰਡਰ ਤੇ ਬੈਠੇ, ਡਰ ਡੁਰ ਤੇ ਨਹੀਂ ਲੱਗਦਾ?
ਨਹੀਂ ਨਹੀਂ, ਡਰ ਇੱਥੇ ਕਾਹਦਾ?
ਠੀਕ ਆ। ਉਹ ਵੀ ਆਪਣੇ ਹੀ ਆ ਭਰਾ ਨਾ, ਕੋਈ ਇਹੋ ਜਿਹੇ ਨਹੀਂ, ਪੂਰਾ ਆਪਣੇ ਨਾਲ ਵੇਖ ਲੋ ਕਰਦੇ ਆ। ਤੇ ਕਿੱਦਾਂ ਸੂਈ ਤਾਜੀ?
ਹਾਂਜੀ ਹਾਂਜੀ।
ਕਿੰਨਾ ਬੌਲਾ ਏ?
8 ਕਿਲੋ ਕੱਲ੍ਹ ਦੀ ਸੂਈ ਸਟਾਰਟ ਹੀ ਆ, ਦੁੱਧ 13 14 ਕਿਲੋ, 14 ਕਿਲੋ ਕੱਢੇ।
ਠੀਕ ਹੈ ਜੀ, ਉਹ ਤਾਂ ਚਲੋ ਆਪਦੀ ਸੇਵਾ ਦਾ ਏ ਕਿ 13 ਦਿਨਾਂ, 12 ਦਿਨਾਂ, 10 ਦਿਨਾਂ ਆਪਦੀ ਸੇਵਾ ਦਾ ਜਿੰਨਾ। ਹੁਣ 8 ਕਿਲੋ ਬੌਲੇ ਸਟਾਰਟਿੰਗ ਆ।
ਹਾਂਜੀ ਹਾਂਜੀ।
ਠੀਕ ਆ।
ਦੋ ਟਾਈਮ ਚੋ ਕੇ।
ਤੇ ਕੀ ਨਾਮ ਭਾਊ ਜੀ?
ਜੰਬਰ ਸਿੰਘ।
ਜੰਬਰ ਸਿੰਘ। ਪਿੰਡ?
ਕਲਸ।
ਤੇ ਜ਼ਿਲ੍ਹਾ ਤੇ ਤਹਿਸੀਲ?
ਹਾਂ, ਪੱਟੀ।
ਹਾਂ, ਹਾਂਜੀ।
ਤਰਨਤਾਰਨ ਜ਼ਿਲ੍ਹਾ।
ਠੀਕ ਆ। ਤੇ ਮੋਬਾਈਲ ਨੰਬਰ?
ਲਿਖਾ ਨੰਬਰ।
ਚੱਲ ਕੋਈ ਨਹੀਂ, ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ। ਇੱਕ ਰਾ ਝੋਟੀ ਤੋਰ ਕੇ ਚੈੱਕ ਕਰਵਾਈਏ, ਖੋਲੋ। ਲਓ ਜੀ ਸੱਜਣੋ, ਜੋ ਕੱਲ੍ਹ ਦੀ ਭਾਊ ਹੁਣੀ ਦੱਸ ਰਿਹਾ ਸੂਈ ਸਵਾਈ ਆ, ਦੁੱਧ 8 ਕਿਲੋ ਬੌਲੇ ਤੋਂ ਸਟਾਰਟਿੰਗ ਆ। ਬਾਕੀ ਸੇਵਾ ਆਪਦੀ ਸਾਂਭ ਦਾ ਹੁੰਦਾ ਦੁੱਧ। ਤੇ ਹੈਗੀ ਰੇਲ ਗੱਡੀ ਵਾਂਗੂ ਲੰਬੀ ਆ ਸੱਜਣੋ, ਗੋਲ ਮਟੋਲ ਜੀ ਆ। ਬਾਕੀ ਕੱਦ ਮੀਡੀਅਮ ਆ ਆਪਦਾ, ਫਿਰ ਵੀ ਅੰਦਾਜ਼ਾ ਲਾ ਕੇ ਖਰੀਦਦਾਰੀ ਕਰਿਓ। ਅੱਖ ਬਿੱਲੀ ਮਣਕੀ ਆ ਤੇ ਜਿਹੜਾ ਮੱਥੇ 'ਚ ਬਾਲਿਆ ਸਿੰਗ ਸੋਹਣਾ ਲੱਗਾ ਸੱਜਣੋ। ਤੇ ਆਪਣੀ ਨਰਖ ਪਰਖ ਜ਼ਰੂਰ ਕਰਿਓ, ਕੱਦ ਮੀਡੀਅਮ ਦੇ ਵਿੱਚ। ਬਾਕੀ ਮਗਰੋਂ ਜਿਹੜੀ ਬਣਦੀ ਤਣਦੀ ਆ ਨਾ, ਬਹੁਤ ਸੋਹਣੀ ਬਣਦੀ, ਕੱਲਾ ਕੱਲਾ ਥਣ ਆ। ਠੀਕ ਆ ਜੀ। ਤੇ ਮੁੱਲਵਾਦ ਭਾਊ ਨੂੰ ਪੁੱਛਦੇ ਆ। ਬਾਕੀ ਕੱਦ ਜਿਹੜਾ ਮੀਡੀਅਮ ਦੇ ਵਿੱਚ ਤੁਸੀਂ ਸੌਦਾ ਸੱਜਣੋ ਕਰਿਓ ਵੇਖ ਕੇ। ਤੇ ਭਾਊ ਜੀ ਇਹਦਾ ਕੀ ਮੁੱਲ ਵਾਲਿਆ?
ਮੁੱਲ ਇਹਦਾ 80,000 ਰੁਪਈਆ, 75,000 ਦੀ ਦਾਂਗੇ।
ਪੰਜ ਛੋੜ ਕਰ ਦਾਂਗੇ।
ਹਾਂ, 75,000।
ਠੀਕ ਆ। ਲਓ ਸੱਜਣੋ, ਤਾਜੀ ਸੂਈ ਸਵਾਈ ਜਿਹੜੀ ਆ, ਮੁੱਲ 75,000 ਦੇ ਵਿੱਚ ਫਿਕਸ ਕੀਤੀ ਗਈ ਆ। ਆਪਣੀ ਖਰੀਦਦਾਰੀ ਕਰਿਓ ਤੇ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਰਾਖਾ।